ਜੇ ਕਿਤੇ ਖਾਣੇ ਵਿੱਚ ਜ਼ਹਿਰ ਵੀ ਹੋਵੇ ਨਾ, ਜੇ ਆਪਾਂ ਅਰਦਾਸ ਕਰ ਲਈ ਨਾ ਮਹਾਰਾਜ ਅੱਗੇ, ਉਹ ਵੀ ਸ਼ੀਤ ਪ੍ਰਸ਼ਾਦ ਬਣ ਜਾਂਦਾ ਜੇ ਤੁਹਾਡਾ ਭਰੋਸਾ। ਗੱਜ ਕੇ ਆਖੋ ਸਤਿਨਾਮ। ਇੰਨੀ ਕਿਰਪਾ ਹੋ ਜਾਂਦੀ ਹੈ। ਸੋ ਗੁਰੂ ਨਾਨਕ ਸਾਹਿਬ ਤੇ ਭਰੋਸਾ ਰੱਖੋ ਬਸ। ਦੁਨੀਆ ਜੋ ਮਰਜ਼ੀ ਕਹੀ ਜਾਏ, ਆਪਣਾ ਭਰੋਸਾ ਨਾ ਤੋੜੋ, ਇੱਕ ਦੇ ਹੋ ਕੇ ਬਣ ਕੇ ਰਹੋ। ਜਿਹੜੇ ਵੀ ਮਹਾਂਪੁਰਖ ਨਾਲ ਜੁੜੇ ਹੋ, ਜੁੜੇ ਰਹੋ। ਉਹਦੇ ਨਾਲ ਜੁੜ ਕੇ ਬਾਬੇ ਨਾਨਕ ਨਾਲ ਜੁੜੇ ਰਹੋ। ਮਹਾਂਪੁਰਖ ਦਾ ਖਹਿੜਾ ਨਾ ਛੱਡੋ, ਨਹੀਂ ਤਾਂ ਰੱਬ ਨੇ ਕਹਿਣਾ ਵੀ ਇਹ 6 ਮਹੀਨੇ ਉਧਰ ਮਹਾਂਪੁਰਖ, 6 ਮਹੀਨੇ ਉਧਰ, ਉਹ ਕੰਮ ਨਾ ਕਰੋ। ਜਿੱਥੇ ਵੀ ਜੁੜੇ ਹੋ, ਜੁੜੇ ਰਹੋ। ਆਪਣੇ ਮਹਾਂਪੁਰਖ ਦਾ ਵੱਧ ਤੋਂ ਵੱਧ ਸਤਿਕਾਰ ਕਰੋ। ਉਹਨੇ ਉਂਗਲੀ ਫੜ ਕੇ ਤੁਹਾਨੂੰ ਸੱਚਖੰਡ ਲੈ ਕੇ ਜਾਣਾ। ਹੁਣ ਜਿਹੜੇ ਵੱਡੇ ਮਹਾਂਪੁਰਖ ਨਾਲ ਜੁੜੇ ਨਾ, ਜਦੋਂ ਮਹਾਰਾਜ ਮੂਲ ਮੰਤਰ ਦਿੰਦੇ ਹੁੰਦੇ ਸੀ, ਇਹ ਗੱਲਾਂ ਵੈਸੇ ਕਰਨ ਦੀਆਂ ਨਹੀਂ, ਬ੍ਰਹਮ ਦੀਆਂ ਗੱਲਾਂ ਇਹ। ਮਹਾਰਾਜ ਕਹਿੰਦੇ ਸੀ ਵੀ ਸਾਨੂੰ ਯਾਦ ਕਰੀਂ, ਜਦ ਤੇਰਾ ਸਮਾਂ ਆਏਗਾ, ਅਸੀਂ ਤੇਰੇ ਬਰਾਬਰ ਖੜਾਂਗੇ ਆ ਕੇ। ਪੂਰੇ ਕਾ ਕਹਿਆ ਸਭ ਕੁਝ ਪੂਰਾ, ਘੱਟ ਵੱਧ ਕਿਛ ਨਾ। ਮਹਾਰਾਜ ਔਗਣ ਨਹੀਂ ਸੀ ਕਿਸੇ ਦੇ ਦੇਖਦੇ ਵੀ ਇਹਦੀ ਰਹਿਤ ਹੈ ਕਿ ਨਹੀਂ ਹੈ, ਮਹਾਰਾਜ ਪ੍ਰੇਮ ਕਰਦੇ ਸੀ। ਹੁਣ ਵੀ ਸੰਗਤ ਵਿੱਚ ਕਈ ਬੈਠੇ ਜਿਨ੍ਹਾਂ ਨੂੰ ਦਰਸ਼ਨ ਹੁੰਦੇ। ਇੱਕ ਬੰਦਾ 10 ਕੁ ਦਿਨ ਗੁਰਦੁਆਰੇ ਨਹੀਂ ਆਇਆ, ਵੱਡੇ ਮਹਾਰਾਜ ਸੁਪਨੇ 'ਚ ਆਏ, ਕਹਿੰਦੇ ਤੂੰ ਗੁਰਦੁਆਰੇ ਨਹੀਂ ਆਉਂਦਾ? ਕਹਿੰਦਾ ਹਾਂ ਜੀ, 10 ਦਿਨ ਹੋ ਗਏ ਮੈਂ ਆਇਆ ਨਹੀਂ। ਮਹਾਰਾਜ ਉਹਦੇ ਬਾਅਦ ਪਿੱਠ ਕਰਕੇ ਬਹਿ, ਕਹਿੰਦੇ ਮੈਂ ਨਹੀਂ ਬੋਲਦਾ ਤੇਰੇ ਨਾਲ, ਮੈਂ ਨਾਰਾਜ਼ ਹੋ ਗਿਆ। ਕਹਿੰਦਾ ਮਹਾਰਾਜ ਤੁਸੀਂ ਨਾਰਾਜ਼ ਨਾ ਹੋ, ਤੁਹਾਡੇ ਤੋਂ ਬਿਨਾਂ ਅਸੀਂ ਕਾਹਦੇ ਆ, ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਕਹਿੰਦੇ ਫਿਰ ਗੁਰਦੁਆਰੇ ਕਿਉਂ ਨਹੀਂ ਆਉਂਦਾ? ਮਹਾਰਾਜ ਟਾਈਮ ਨਹੀਂ ਲੱਗਿਆ। ਕਹਿੰਦੇ ਨਾ, ਹਫ਼ਤੇ ਬਾਅਦ ਗੁਰਦੁਆਰੇ ਆਉਣਾ। ਕਹਿੰਦਾ ਮਹਾਰਾਜ ਰੁੱਸ ਗਏ ਮੇਰੇ ਨਾਲ, ਮਸਾਂ ਮਨਾਇਆ ਵੀ ਮਹਾਰਾਜ ਰੁੱਸੋ ਨਾ, ਆਵਾਂਗਾ ਗੁਰਦੁਆਰੇ। ਕਈ ਵਾਰੀ ਇਦਾਂ ਵੀ ਮਹਾਰਾਜ ਰੁੱਸਦੇ ਉਹਦੇ ਨਾਲ ਜਿਹਦੇ ਨਾਲ ਪਿਆਰ ਹੋਵੇ, ਜਿਹਦਾ ਭਲਾ ਕਰਨਾ। ਸੋ ਗੁਰੂ ਨਾਨਕ ਸਾਹਿਬ ਨੂੰ ਆਪਣਾ ਬਣਾਈਏ। ਹਫ਼ਤੇ ਬਾਅਦ ਸਤਸੰਗ ਹੁੰਦਾ, ਜ਼ਰੂਰ ਕਰਿਆ ਕਰੋ।